ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਹਾਂ ਜੀ ਆਪਾਂ ਘਨੌਰ, ਕਰਮਜੀਤ ਸਾਈਕਲ ਵਾਲੇ ਪਾ ਬਾਈ ਪਾ ਸਾਈਕਲ ਠੀਕ ਕਰਾਉਣ। ਪੁਰਾਣੇ ਦੋ ਸਾਈਕਲ ਆਪਣੇ, ਆਪਾਂ ਉਰੀ ਦੇ ਲੈ ਕੇ ਜਾਏ ਕਰਾਂ ਬਾਈ ਪਾ ਸਾਈਕਲ ਸੂਕਲ। ਇੱਕ ਲਹੇਂਗੇ ਨਵਾਂ ਆਪਾਂ, ਇੱਕ ਕਰਾਏਂਗੇ ਪੁਰਾਣਾ ਠੀਕ। ਦੋ ਲੈ ਕੇ ਆਏ ਆ। ਹਰਕਿਰਤ ਵਾਲਾ ਟਰੈਕਟਰ ਖੜਿਆ ਬਾਈ, ਇੱਕ ਕੰਮ ਕਰਾਇਆ ਕਲੱਚ ਦਾ, ਜੇ ਲਵਾਇਆ ਤਾਂ ਇਹਨੂੰ ਪਲੇਟਫਾਰਮ ਗਲ ਗਿਆ ਸਾਰਾ। ਡੇਢ ਸਾਲ ਹੋਇਆ ਲਗੇ ਇਹਨੂੰ। ਹੋਰ ਬਈ, ਕੀ ਹਾਲ ਹੈ?
ਠੀਕ ਠਾਕ ਜੀ।
ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਠੀਕ ਹੈ।
ਠੀਕ ਠਾਕ ਜੀ।
ਕਿਆ ਕਹਿਣਾ ਚਾਹਾਂ ਪਲੇਟਫਾਰਮ ਬਾਰੇ?
ਠੀਕ ਹੈ ਬਾਈ, ਲੰਬੇ ਬੰਦੇ ਨੂੰ ਔਖਾ ਮੱਤ ਨੂੰ
ਇਹ ਗਲ ਗਿਆ ਯਾਰ ਇਹਦੇ ਸਾਰਾ।
ਇੱਕ ਬਾਤ ਹੋਰ ਹੈ ਬਾਈ, ਮਤਲਬ ਟਰੈਕਟਰ ਕੰਫਰਟੇਬਲ ਨਹੀਂ ਰਹਿੰਦਾ ਉਸ ਤਰ੍ਹਾਂ, ਇਸ ਤਰ੍ਹਾਂ ਕੰਫਰਟੇਬਲ ਆਮ ਨਾਰਮਲ ਗੱਲ ਹੈ ਬਾਈ। ਤਾਂ ਸਵਰਾਜ ਕੰਪਨੀ ਨੇ ਬਾਈ ਬਣਾਇਆ ਆਮਦਾ ਰੀਜਨਲ ਉਹ ਲੱਗ
ਯਾ ਮਤਲਬ ਇਸਮਾ ਉਹ ਹੋਇਆ ਜਿਹੜੇ ਛੇਕਾਂ ਜਿਹੇ ਵਾਲੇ ਆ ਨਾ, ਜਿਹੜੇ ਬ- ਬਹੁਤ ਛੇਕਾਂ ਵਾਲੇ ਲਾਵਾਂ।
ਟਰੈਕਟਰ ਸਾਈਡ ਮਾ ਕਲੱਚ ਹੈ, ਉਹਕੇ ਜੌਂਡਰ ਮਾ ਉੱਪਰ ਦੇ ਹੋ ਜੇ ਉਹੀ ਲਾਇਆ।
ਦੇਖ ਕੇ ਲਵਾਉਣਾ ਚਾਹੀਦਾ ਯਾਰ, ਆਪਾਂ ਕਾਹਲੀ ਕਰ ਜਾਂ ਕਈ ਵਾਰੀ ਨਵੀਂ ਚੀਜ਼ ਕੇ ਜਾਉ ਮਾ। ਨਾਲੇ ਮੈਨੂੰ ਡੇਢ ਕੁ ਸਾਲ ਹੋਇਆ ਲਗੇ ਨੂੰ, ਹਜੇ ਦੇਖੋ ਸਾਰਾ ਜਰ ਪੜ ਗਿਆ। ਮਾਤਰ ਨੂੰ ਵੀ ਔਖਾ, ਲੰਬੀ ਲੱਤਾਂ ਵਾਲੇ ਨੂੰ ਉੱਪਰੋਂ ਲੱਤਾਂ ਫਸੀ ਗਈਆਂ। ਹਾਂ
ਜੋ ਸੀਟ ਬਸ ਬੈਠ।
ਠੀਕ ਹੈ।
ਠੀਕ ਹੈ ਜੀ, ਓਕੇ। ਵਧਾਈਆਂ ਬਾਈ ਤੈਨੂੰ,
ਹਾਂ ਬਾਈ, ਸਾਨੂੰ ਵੀ ਘੰਟੀ ਵੱਜਾ।
ਮਹਾਰਾਜ ਤੈਨੂੰ ਵਾਧਾ ਕਰੇ ਬਾਈ।
ਇੱਕ ਕਰਾਇਆ ਪੁਰਾਣਾ ਠੀਕ ਆਪਾਂ ਨੇ, ਇੱਕ ਲਿਆ ਨਵਾਂ। ਨਹੀਂ ਬਾਈ, ਪੇਟ ਭਾਰੀ ਹੋ ਗਏ, ਜ਼ਿਆਦਾ ਸਾਈਕਲ ਚਲਾਈ ਕਰਾਂਗੇ।
ਪੁਰਾਣੇ ਮਾ
ਹੋ ਗਿਆ ਬਾਈ ਪੁਰਾਣਾ ਵੀ ਤਿਆਰ? ਲਿਆ ਬਾਈ ਕੱਢਣਾ। ਮੁਬਾਰਕਾਂ ਵੀਰ।
ਮੁਬਾਰਕਾਂ ਜੀ, ਮੁਬਾਰਕਾਂ।
ਠੀਕ ਹੈ। ਹੌਲੀ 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 ਹੌਲੀ। ਹਾਂ, ਚੱਲ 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 ਚੱਲ। ਲੈ, ਹੌਲੀ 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 ਕੰਮ ਹੌਲੀ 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 ਹੌਲੀ। ਲੈ
ਕੰਮ ਕੰਮ ਕੰਮ।
ਤੇਰਾ ਸਾਈਕਲ ਕਿੱਥੇ ਹੈ? ਚਲੋ ਚਲੋ, ਗੱਡੀ ਕੇ ਲੰਗੇ ਝੂਟਾ ਬੱਲੇ ਬੱਲੇ।
ਚੱਲ ਲੈ ਬਣਾ ਉੱਪਰ। ਚੱਲ ਫਿਰ। ਲਿਓ ਜੀ, ਆ ਗਿਆ ਨਵਾਂ ਸਾਈਕਲ ਆਪਣਾ, ਨਵਾਂ ਸੰਦ। ਠੀਕ ਹੈ ਬਾਈ, ਅੱਜ ਕੀ ਵੀਡੀਓ ਬਸ ਇੰਨੀ ਕੁ ਆਪਣੀ। ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।